ਹੈਲੋ ਫਰੈਂਡਸ, ਸਭ ਤੋਂ ਪਹਿਲਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਵਧੀਆ ਰੈਸਪੀ, ਜੋ ਕਿ ਮੇਰੇ ਘਰਦਿਆਂ ਦੀ ਡਿਮਾਂਡ ਤੇ ਬਣਾਉਣ ਲੱਗੀ ਹਾਂ। ਇਹ ਮੇਰੇ ਘਰਦਿਆਂ ਨੂੰ ਬਹੁਤ ਜ਼ਿਆਦਾ ਪਸੰਦ ਹੈ। ਸਾਡੇ ਘਰ ਬਣਦੀ ਮਗਰੋਂ ਹੈ ਤੇ ਪਹਿਲਾਂ ਖਤਮ ਹੋ ਜਾਂਦੀ ਹੈ। ਇਸ ਲਈ ਆਪਾਂ ਲਏ ਨੇ ਦੋ ਟਮਾਟਰ, ਜਿਨ੍ਹਾਂ ਨੂੰ ਆਪਾਂ ਕੱਟ ਕੇ ਰੱਖ ਲਿਆ ਹੈ। ਉਸ ਲਈ ਆਪਾਂ ਲਈਏ ਅਦਰਕ, ਇਸ ਨੂੰ ਵੀ ਆਪਾਂ ਕੱਟ ਕੇ ਰੱਖ ਲਿਆ ਹੈ। ਆਪਾਂ 4 ਤੋਂ 5 ਹਰੀਆਂ ਮਿਰਚਾਂ ਲਈਆਂ ਨੇ, ਇੱਕ ਚਮਚਾ ਆਪਾਂ ਘਿਓ ਦਾ ਲਿਆ ਹੈ। ਇਸ ਲਈ ਆਪਾਂ ਲਿਆ ਹੋਇਆ ਹਰਾ ਧਨੀਆ, ਇਸ ਨੂੰ ਵੀ ਆਪਾਂ ਬਰੀਕ ਕੱਟ ਲਿਆ ਹੈ। ਆਪਾਂ ਲਏ ਨੇ ਲਾਲ ਮਿਰਚ ਤੇ ਨਮਕ ਪਾਊਡਰ, ਇਹ ਆਪਾਂ ਸਵਾਦ ਅਨੁਸਾਰ ਲਏ ਨੇ। ਇਹਨਾਂ ਨੂੰ ਆਪਾਂ ਇੱਕ ਕੌਲੀ ਵਿੱਚ ਪਾ ਕੇ ਰੱਖ ਲਿਆ ਹੈ। ਤੇ ਥੋੜਾ ਜਿਹਾ ਆਪਾਂ ਗੁੜ ਲਿਆ ਹੈ, ਇਸ ਨੂੰ ਆਪਾਂ ਫਿਰ ਇਦਾਂ ਪੀਸ ਲਿਆ ਹੈ। ਹੁਣ ਆਪਾਂ ਇੱਕ ਚੌਪਰ ਲਿਆ ਏ, ਇਸ ਵਿੱਚ ਆਪਾਂ ਸਾਰੀਆਂ ਜੋ ਵੀ ਆਪਾਂ ਸਬਜ਼ੀ ਲਈ ਸੀ, ਉਸ ਨੂੰ ਬਰੀਕ ਕੱਟ ਲਿਆ ਏ। ਅਦਰਕ ਨੂੰ ਵੀ ਆਪਾਂ ਬਰੀਕ ਕੱਟ ਲਿਆ, ਹੁਣ ਇਸ ਵਿੱਚ ਪਾ ਦੇਵਾਂਗੇ। ਟਮਾਟਰ ਨੂੰ ਵੀ ਆਪਾਂ ਇਦਾਂ ਬਰੀਕ ਕੱਟ ਲਿਆ ਏ, ਇਸ ਦੇ ਛੋਟੇ ਥੋੜੇ ਵੱਡੇ ਪੀਸ ਕੀਤੇ ਨੇ। ਇਸ ਨੂੰ ਵੀ ਆਪਾਂ ਚੌਪਰ ਵਿੱਚ ਪਾ ਕੇ ਚੰਗੀ ਤਰ੍ਹਾਂ ਇਸ ਨੂੰ ਚੌਪ ਕਰਾਂਗੇ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਐਡ ਕਰਾਂਗੇ ਤੇ ਚੰਗੀ ਤਰ੍ਹਾਂ ਇਸ ਨੂੰ ਚੌਪ ਕਰਾਂਗੇ। ਸਾਰੇ ਸਮਾਨ ਨੂੰ ਆਪਾਂ ਚੌਪਰ ਵਿੱਚ ਪਾ ਦਿੱਤਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਆਪਾਂ ਚੌਪ ਕਰ ਲਵਾਂਗੇ। ਇਸ ਨੂੰ ਤੁਸੀਂ ਮਿਕਸੀ ਵਿੱਚ ਨਹੀਂ ਗ੍ਰਾਈਂਡ ਕਰਨ ਨਾਲ ਮਿਕਸ ਕਰ ਸਕਦੇ ਹੋ, ਉਸ ਨਾਲ ਕੁੱਟ ਕੇ ਵੀ ਪਾ ਸਕਦੇ ਹੋ ਜਾਂ ਕ੍ਰਸ਼ਰ ਦੀ ਹੈਲਪ ਨਾਲ ਇਸ ਨੂੰ ਬਣਾ ਸਕਦੇ ਹੋ, ਪਰ ਮਿਕਸੀ ਵਿੱਚ ਨਹੀਂ ਮਿਕਸ ਕਰਨਾ ਇਸ ਨੂੰ। ਇਸ ਨੂੰ ਚੰਗੀ ਤਰ੍ਹਾਂ ਆਪਾਂ ਚੌਪ ਕਰ ਲੈਣਾ ਹੈ। ਹੁਣ ਆਪਾਂ ਇੱਕ ਫਰਾਈ ਪੈਨ ਲੈ ਲਿਆ ਹੈ, ਉਸ ਨੂੰ ਗਰਮ ਹੋਣ ਲਈ ਰੱਖ ਦਿੱਤਾ ਹੈ। ਇਸ ਵਿੱਚ ਆਪਾਂ ਇੱਕ ਚਮਚਾ ਘਿਓ ਐਡ ਕਰਾਂਗੇ। ਜਦੋਂ ਇਹ ਮੈਲਟ ਹੋ ਜਾਵੇ, ਇਸ ਵਿੱਚ ਆਪਾਂ ਜੋ ਆਪਾਂ ਕ੍ਰਸ਼ ਕੀਤਾ ਸੀ, ਉਸ ਨੂੰ ਤੜਕਾ ਲਗਾਵਾਂਗੇ। ਘਿਓ ਆਪਣਾ ਮੈਲਟ ਹੋਣਾ ਸਟਾਰਟ ਹੋ ਚੁੱਕਿਆ ਹੈ। ਇਸ ਵਿੱਚ ਜੀਰਾ ਤੇ ਅਜਵਾਇਣ ਪਾਵਾਂਗੇ। ਅਜਵਾਇਣ ਨੂੰ ਆਪਾਂ ਮਸਲ ਕੇ ਪਾਉਣਾ ਹੈ। ਜਿੱਦਾਂ ਕਿ ਤੁਹਾਨੂੰ ਪਤਾ ਹੈ, ਅਜਵਾਇਣ ਹਾਜ਼ਮੇ ਲਈ ਬਹੁਤ ਜ਼ਿਆਦਾ ਵਧੀਆ ਹੁੰਦੀ ਹੈ। ਇਸ ਨੂੰ ਇਸ ਵਿੱਚ ਪਾ ਕੇ ਹਲਕਾ ਜਿਹਾ ਭੁੰਨਾਂਗੇ।
ਹੁਣ ਇਸ ਵਿੱਚ ਕ੍ਰਸ਼ ਕੀਤਾ ਹੋਇਆ ਮਸਾਲਾ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਇੱਦਾਂ ਘਿਓ ਵਿੱਚ। ਇਸ ਵਿੱਚ ਪਿਆਜ਼ ਨਹੀਂ ਪਾਉਣਾ ਹੈਗਾ, ਲਸਣ ਤੁਸੀਂ ਪਾ ਸਕਦੇ ਹੋ, ਉਹ ਆਪਸ਼ਨਲ ਹੈਗਾ। ਇਸ ਨੂੰ 2 ਤੋਂ 3 ਮਿੰਟ ਲਈ ਢੱਕ ਕੇ ਪਕਾਵਾਂਗੇ। ਇਸ ਨੂੰ ਮੀਡੀਅਮ ਆਂਚ ਤੇ ਢੱਕ ਕੇ ਪਕਾਉਣਾ ਹੈਗਾ ਤਾਂ ਕਿ ਆਪਣੇ ਟਮਾਟਰ ਸੌਫਟ ਹੋ ਜਾਣ। 2 ਤੋਂ 3 ਮਿੰਟ ਹੋ ਚੁੱਕੇ ਨੇ। ਇਸ ਨੂੰ ਚੰਗੀ ਤਰ੍ਹਾਂ ਇੱਦਾਂ ਚੈੱਕ ਕਰਾਂਗੇ, ਟਮਾਟਰ ਆਪਣੇ ਪਹਿਲਾਂ ਨਾਲੋਂ ਜ਼ਿਆਦਾ ਸੌਫਟ ਹੋ ਚੁੱਕੇ ਨੇ। ਗੈਸ ਦੀ ਜੋ ਮੀਡੀਅਮ ਆ ਉਸ ਨੂੰ ਮੀਡੀਅਮ ਕਰ ਦਾਂਗੇ, ਸਲੋ ਕਰ ਦਾਂਗੇ ਥੋੜ੍ਹਾ ਜਿਹਾ। ਤੁਸੀਂ ਦੇਖ ਹੀ ਸਕਦੇ ਹੋ ਆਪਣੇ ਟਮਾਟਰ ਬਿਲਕੁਲ ਸੌਫਟ ਹੋ ਚੁੱਕੇ ਨੇ। ਹੁਣ ਇਸ ਵਿੱਚ ਨਮਕ ਤੇ ਲਾਲ ਮਿਰਚ ਐਡ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੁਣ ਇਸ ਵਿੱਚ ਗੁੜ ਐਡ ਕਰਾਂਗੇ। ਇਸ ਨੂੰ ਵੀ ਚੰਗੀ ਤਰ੍ਹਾਂ ਮਿਕਸ ਕਰਾਂਗੇ। ਮਿਕਸ ਕਰਨ ਤੋਂ ਬਾਅਦ ਮੀਡੀਅਮ ਆਂਚ ਤੇ ਫਿਰ 2 ਤੋਂ 3 ਮਿੰਟ ਲਈ ਢੱਕ ਕੇ ਪਕਾਵਾਂਗੇ। ਆਪਣੀ ਖੱਟੀ ਮਿੱਠੀ ਟਮਾਟਰ ਦੀ ਚਟਨੀ ਬਣ ਕੇ ਤਿਆਰ ਹੈ। ਇਸ ਨੂੰ ਤੁਸੀਂ ਫਰਿੱਜ ਵਿੱਚ ਪਾ ਕੇ ਸਟੋਰ ਕਰਕੇ ਵੀ ਰੱਖ ਸਕਦੇ ਹੋ, ਪਰ ਸਾਡੇ ਘਰ ਵਿੱਚ ਤਾਂ ਨਾਲ ਦੀ ਨਾਲ ਹੀ ਖਤਮ ਹੋ ਜਾਂਦੀ, ਕਿਉਂਕਿ ਹੁੰਦੀ ਬਹੁਤ ਜ਼ਿਆਦਾ ਟੇਸਟੀ ਹੈ, ਖਾਣ ਵਿੱਚ ਬਹੁਤ ਹੀ ਜ਼ਿਆਦਾ ਸਵਾਦ ਹੁੰਦੀ ਹੈ। ਹੁਣ ਆਪਾਂ ਇੱਕ ਡੈਕੋਰੇਟਿੰਗ ਪਲੇਟ ਲਈ ਹੈ, ਇਸ ਵਿੱਚ ਇਸ ਨੂੰ ਡੈਕੋਰੇਟ ਕਰਾਂਗੇ। ਇੱਦਾਂ ਡੈਕੋਰੇਟਿੰਗ ਪਲੇਟ ਵਿੱਚ ਪਾ ਕੇ ਇਸ ਨੂੰ ਧਨੀਏ ਦੇ ਨਾਲ ਡੈਕੋਰੇਟ ਕਰ ਲਿਆ। ਤੁਸੀਂ ਦੇਖ ਸਕਦੇ ਹੋ ਇਹ ਦੇਖਣ ਵਿੱਚ ਕਿੰਨੀ ਜ਼ਿਆਦਾ ਵਧੀਆ ਲੱਗ ਰਹੀ ਹੈ ਤੇ ਖਾਣ ਵਿੱਚ ਵੀ ਉਨੀ ਜ਼ਿਆਦਾ ਵਧੀਆ ਹੈ। ਜੇ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you for watching.